ਡੇਰਾ ਬਾਬਾ ਨਾਨਕ ਦੇ ਪਿੰਡ ਸਰਵਾਲੀ ਵਿਖੇ ਲੰਗਰ ਦੀ ਸੇਵਾ ਕਰਕੇ ਘਰ ਵਾਪਸ ਪਰਤ ਰਹੇ ਬਜ਼ੁਰਗ ਜੋੜੇ ਤੇ ਕੁਝ ਅਣਪਛਾਤੇ ਲੋਕਾਂ ਦੇ ਵੱਲੋਂ ਫਾਇਰਿੰਗ ਕਰ ਦਿੱਤੀ ਗਈ। ਇਸ ਦੌਰਾਨ ਗੋਲੀ ਬਜ਼ੁਰਗ ਵਿਅਕਤੀ ਨੂੰ ਜਾ ਲੱਗੀ, ਜਿਸ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਬਜ਼ੁਰਗ ਔਰਤ ਗੰਭੀਰ ਜ਼ਖਮੀ ਦੱਸੀ ਜਾ ਰਹੀ ਹੈ। ਉਧਰ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਹੁਣ ਸ਼ੁਰੂ ਕਰ ਦਿੱਤੀ ਗਈ ਹੈ।
ਹਾਂਜੀ, ਉਹ ਜਿਹੜੀ ਗੋਲੀ ਚੱਲੀ ਆ, ਜਿਹਦੇ ਵਿੱਚ ਇੱਕ ਦੀ ਡੈਥ ਹੋ ਗਈ ਆ, ਉਹਦੇ ਮਿਸਿਸ ਜਿਹੜੇ ਆ ਉਹ ਹਸਪੀਟਲ ਐਡਮਿਟ ਆ ਤੇ FIR ਦਰਜ ਹੋ ਗਈ ਆ। ਬਾਕੀ ਤਫਤੀਸ਼ ਜਿਹੜੀ ਚੱਲ ਰਹੀ ਆ, ਜੋ ਵੀ ਬੰਦੇ ਹੋਣਗੇ ਉਹਨਾਂ ਤੇ ਜ਼ਰੂਰ ਜਿਹੜਾ ਵਾ ਅਰੈਸਟ ਉਹਨਾਂ ਦੀ ਪਾਈ ਜਾਊਗੀ। ਦੇਖੋ, ਪਿੰਡਾਂ ਦਾ ਹੈਗਾ ਵਾ ਮੈਟਰ, ਜੋ ਵੀ ਹੈਗਾ, ਹੋ ਸਕਦਾ ਜ਼ਮੀਨ ਦਾ ਵੀ ਮੈਟਰ ਹੋ ਸਕਦਾ, ਉਹਦੇ ਕਰਕੇ ਪ੍ਰੋਬਲਮ ਆਈ ਆ।
ਲੂਥਰਾ ਸਾਹਿਬ ਵੀ ਵਾਰੀ ਮੇਰੀ ਆਉਣੀ ਸੀ, ਕੋਈ ਮੈਨੂੰ ਨਾ ਧਮਕੀ ਮਿਲੀ ਪਹਿਲੋਂ ਬਾਹਰ ਦੇ ਵਿਦੇਸ਼ੀ ਨੰਬਰ ਤੋਂ, ਇਟਲੀ ਦਾ ਨੰਬਰ ਆ। ਉਹਦਾ ਕਾਰਨ ਇਹ ਆ ਵੀ ਸਾਡੇ ਪਿੰਡ ਮੈਂ ਬਣਿਆ 15/10/24 ਨੂੰ ਸਰਪੰਚ। ਇਹ ਤੋਂ ਪਹਿਲਾਂ ਜਿਹੜੀ ਟਰਮ ਲੰਘੀ ਆ ਨਾ, ਸਾਡੇ ਪਿੰਡ 1 ਕਰੋੜ ਦੇ ਕਰੀਬ ਘਪਲਾ ਹੋਇਆ ਵਾ ਗ੍ਰਾਂਟ 'ਚ। ਇਹ ਕੈਸ਼ ਬੁੱਕ ਤੋਂ ਮੈਂ ਵੇਖਿਆ ਜੀ, ਮੈਨੂੰ ਪੁਰਾਣੀ ਮਿਲੀ ਆ। ਮੈਂ ਉਹਦੀ ਲਿਖਤੀ ਸ਼ਿਕਾਇਤ ਕੱਟੀ ਆ BDO Batala ਨੂੰ, BDPO ਨੂੰ, DDPO Gurdaspur ਨੂੰ, ADC D Gurdaspur ਨੂੰ, ਪੇਂਡੂ ਵਿਕਾਸ ਤੇ ਪੰਚਾਇਤ ਮੰਤਰੀ ਕੈਬਨਿਟ ਪੰਜਾਬ ਨੂੰ, ਮੁੱਖ ਮੰਤਰੀ ਨੂੰ। ਉਹ ਇਨਕੁਆਇਰੀ ਮੈਂ ਕਰਾਉਣ ਵਾਸਤੇ ਦਰਖਾਸਤਾਂ ਕੱਢੀਆਂ ਸੀ। ਉਹ ਤੋਂ ਬਾਅਦ ਮੈਂ ਵਿਦੇਸ਼ੀ ਨੰਬਰ, ਇਟਲੀ ਦਾ ਨੰਬਰ ਆ ਮੇਰੇ ਕੋਲ, ਨੰਬਰ ਵੀ ਕੋਲ ਰਿਕਾਰਡਿੰਗ ਵੀ ਹੈਗੀ ਆ। ਉਹ 'ਤੇ ਮੈਨੂੰ ਧਮਕੀ ਮਿਲੀ ਵੀ ਤੂੰ ਕੋਈ ਜਾਂਚ ਨਹੀਂ ਕਰਾਉਣੀ, ਕੋਈ ਪਿਛਲੇ ਵਿਕਾਸ ਦਾ ਪਿੰਡ ਕੋਈ ਨਹੀਂ ਕਰਨਾ ਤੇ ਨਹੀਂ ਤੈਨੂੰ ਗੰਭੀਰ ਨਤੀਜੇ ਭੁਗਤਣੇ ਪੈਣਗੇ। ਇਹ ਮੇਰਾ ਨਸ਼ੇ ਦਾ ਸਾਥੀ ਸੀ ਤੇ ਉਹਦੀ ਮੈਂ ਲਿਖਤੀ ਸ਼ਿਕਾਇਤ ਵੀ SSP ਨੂੰ ਦਿੱਤੀ ਹੈ ਬਟਾਲੇ ਨੂੰ। ਉਹ ਮਾਰਕ ਹੋ ਕੇ ਦਰਖਾਸਤ ਤੇ CS staff ਦਾਣਾ ਮੰਡੀ ਬਟਾਲਾ ਜਿਹੜਾ ਵਾ ਉਹਨਾਂ ਕੋਲ ਪਈ ਆ। ਉਹਨਾਂ ਨੂੰ ਰਿਕਾਰਡਿੰਗ ਭੇਜੀ ਆ, ਮੈਂ ਲਿਖਤੀ ਵੀ ਦਿੱਤਾ ਵਾ। ਕੋਈ ਇਹੋ ਜਿਹਾ ਕਾਰਨ ਹੋ ਸਕਦਾ ਵਾ। ਕੋਈ ਵਾਰੀ ਮੇਰੇ ਧਮਕੀ ਮੈਨੂੰ ਮਿਲੀ ਸੀ, ਮੇਰੇ ਕੋਲ ਰਿਕਾਰਡਿੰਗ ਫਿਰ ਹੁਣੇ ਸੁਣਾ ਦਿੰਦਾ ਤੁਹਾਨੂੰ, ਫੋਨ 'ਚ ਹੈਗੀ ਆ। ਤੇ ਪਹਿਲੀ ਵਾਰ ਮੈਂ ਰਿਕਾਰਡਿੰਗ ਨਹੀਂ ਕੀਤੀ, ਜੋ ਦੋਹਰੇ ਦੇ ਧਮਕੀ ਫਿਰ ਮੈਂ ਰਿਕਾਰਡਿੰਗ ਕੀਤੀ ਆ। ਤੇ ਇਹ ਮੇਰੇ ਨਾਲ ਹਰ ਥਾਂ ਜਾਂਦਾ, ਜਿਹਨੇ SSP ਨੂੰ ਦਰਖਾਸਤ ਉਦੋਂ ਵੀ ਮੇਰੇ ਨਾਲ ਗਿਆ ਵਾ। ਬਾਅਦ 'ਚ CS staff ਆਪਾਂ ਗਏ ਆ ਦਾਣਾ ਮੰਡੀ ਬਟਾਲਾ, ਉਦੋਂ ਵੀ ਨਾਲ ਗਿਆ ਮੇਰੇ। ਇਹ ਕਾਰਨ ਇੱਕ ਹੋ ਸਕਦਾ ਵੀ ਇਨਕੁਆਇਰੀ ਕਰਾਉਣ ਤੇ ਜਿਹੜਾ ਪੈਸੇ ਖਾਧੇ ਆ, ਕਰੋੜ ਦਾ ਤੇ ਲੱਗ ਜਾ ਘਪਲਾ ਕੀਤਾ ਵਾ। ਇਹ ਘਰ ਸੋਹਣ ਸਿੰਘ ਪ੍ਰਧਾਨ ਦਾ, ਜਿਨ੍ਹਾਂ ਦੀ ਰਾਤੀ ਗੋਲੀਆਂ ਜਿਹਨਾਂ ਵੱਜੀਆਂ, ਤੇ ਸਾਡਾ ਬਹੁਤ ਨਜ਼ਦੀਕੀ ਸਾਥੀ ਸੀਗਾ ਤੇ ਬਹੁਤ ਮਾੜੀ ਗੱਲ ਹੋਈ ਆ। ਪਰਿਵਾਰ 'ਚ ਇਹਨਾਂ ਦੇ ਇੱਕ ਬੇਟਾ ਵਾ, ਉਹ ਵੈਸੇ ਫਰਾਂਸ ਰਹਿੰਦਾ, ਅੱਜ ਕੱਲ੍ਹ ਇੱਥੇ ਆਇਆ ਵੀ। ਇੱਕ ਬੇਟੀ ਉਹ ਵੀ ਵਿਆਹੀ ਹੈ। ਇਹ ਹੁਣ ਰਾਤ 9 ਵਜੇ ਦੇ ਕਰੀਬ ਘਰ ਸਮਾਂ ਹੈਗਾ ਤੇ ਜਿਹੜਾ ਸੇਵਾ ਕਰਕੇ ਨਾ ਸਾਡੇ ਲੰਗਰ ਲੱਗਦਾ ਭੱਠੇ ਤੇ ਬੜਾ ਉੱਥੇ ਚੋਲਾ ਸਾਹਿਬ ਦੇ ਸੰਬੰਧ ਵਿੱਚ, ਤੇ ਉੱਥੋਂ ਆਉਂਦੇ ਸਵੇਰ ਦੀ ਸੇਵਾ ਉੱਥੇ ਕਰਨ ਦੇ ਦੋਵੇਂ ਜੀ। ਤੇ ਉਦੋਂ ਸ਼ਾਮੀ 9 ਵਜੇ ਉੱਥੋਂ ਤੁਰੇ ਆ ਤੇ ਆਉਂਦੇ ਰਸਤੇ ਤੋਂ ਵੇਖੋ ਕੋਈ ਤੋਂ ਉਰਲਾ ਮੋੜ, ਪਹਿਲਾ ਮੋੜ ਜਿਹੜਾ ਆਉਂਦਾ ਨਾ, ਉੱਥੇ ਮੋਟਰ ਆ ਕਿਸੇ ਦੀ ਬੰਬੀ ਲੱਗੀ ਆ ਤੇ ਉੱਥੇ ਉਹ ਪਹਿਲੋਂ ਖਲੋਤੇ ਤਾਕ ਲਾ ਕੇ। ਜਦੋਂ ਆਏ ਆ 9 ਵਜੇ ਦੇ ਕਰੀਬ, ਉਦੋਂ ਉਹਨਾਂ ਨੇ ਡੱਕ ਕੇ ਉੱਥੇ ਗੋਲੀਆਂ ਮਾਰਤੀਆਂ ਤੇ ਆਪ ਭੱਜ ਗਿਆ ਕਣਕ ਦੇ ਵਿੱਚੋਂ ਦੀ।
ਇਹ ਤਾਂ ਪਰਮਾਤਮਾ ਹੀ ਜਾਣਦਾ। ਉਸ ਟਾਈਮ ਮੌਕੇ ਤੇ ਹੋਰ ਲਾਗੇ ਜਾ ਕੇ ਹੈ ਨਹੀਂ, ਅਸੀਂ ਵੀ ਪਿੰਡ ਆ ਇੱਥੇ, ਅਸੀਂ ਪਿੰਡੋਂ ਬਾਅਦ ਹਸਪੀਟਲ ਗਏ ਮਗਰ ਉਹਦੇ। ਇਹ ਤਾਂ ਉਹਨਾਂ ਦੀ ਵਾਈਫ ਦੱਸ ਸਕਦੀ ਹੈ, ਉਹਨਾਂ ਦੇ ਗੋਲੀ ਵੀ ਗੋਲੀਆਂ ਵੱਜੀਆਂ, ਉਹ ਅੰਮ੍ਰਿਤਸਰ ਲੈ ਗਏ ਆ। ਰਾਤੀ ਪਹਿਲਾਂ ਤਾਂ EMC ਬਟਾਲੇ ਸੀ ਜਦੋਂ ਅਸੀਂ ਗਏ ਆ, ਉਦੋਂ ਦਾ ਰੈਫਰ ਕਰਤਾ ਸੀ ਅੰਮ੍ਰਿਤਸਰ, ਉਹਦੀ ਬੇਟੀ ਫਿਰ ਲੈ ਗਏ ਨਾਲ ਮਹਿਮਾਨ ਸੀ ਉਹਨਾਂ ਦਾ। ਤੇ ਉਦੋਂ ਬਾਅਦ ਕਿਉਂ ਪਤਾ ਉਹਦਾ ਬਾਅਦ 'ਚ ਕਿੱਥੇ ਖੜਿਆ ਮਸਲਾ, ਇਹ ਪਰਮਾਤਮਾ ਜਾਣਦਾ, ਚਾਹੇ ਉਹਨਾਂ ਦੀ ਵਾਈਫ ਜਾਣਦੀ ਹੈ, ਉਹ ਨਾਲ ਸੀ ਬਿਲਕੁਲ ਮਗਰ ਬੈਠੀ ਸੀ। ਚਾਰ ਤੇ ਰਾਤੀ ਮੌਕੇ ਤੇ ਫੜੇ ਪੁਲਿਸ ਨੇ ਸਾਡੇ ਹੁੰਦੇ ਆ, ਤੇ ਉਦੋਂ ਵੱਧ ਜੇ ਕੋਈ ਸਰੀਰ 'ਚ ਹੋਵੇ ਤਾਂ ਵੱਖਰੀ ਗੱਲ ਹੈ।